ਜਿਸੀ ਪਿੰਡ ਜਾਜਾ ਜ਼ਿਲ੍ਹਾ ਸ਼ਾਰਪੁਰ ਡਾਂਡਾ ਵਿਖੇ ਸਾਨੂੰ ਇਨਫੋਰਮੇਸ਼ਨ ਸਾਡੇ ਸਰਪੰਚ ਸਾਹਿਬ ਨੇ ਤੋਂ ਸਰਪੰਚ ਸਾਹਿਬ ਨੇ ਦਿੱਤੀ ਸੀ ਕਿ ਇੱਥੇ ਪਨੀਰ ਜਿਹੜਾ ਹੈਗਾ ਸ਼ੱਕੀ ਆਧਾਰ ਤੇ ਸਟੋਰ ਕੀਤਾ ਜਾਂਦਾ ਹੈ ਜਿਹੜਾ ਬਾਹਰੋਂ ਸਪਲਾਈ ਹੋ ਰਿਹਾ ਹੈ ਡਿਸਟ੍ਰਿਕਟ ਚੋਂ ਔਰ ਉਹਨੂੰ ਦੇਖਦੇ ਹੋਏ ਹੀ ਸਾਡੀ ਟੀਮ ਜਿਹੜੀ ਫੂਡ ਸੇਫਟੀ ਟੀਮ ਸੈਂਪਲਿੰਗ ਲਈ ਇੱਥੇ ਆਈ ਹੈ ਇੱਥੇ ਆ ਕੇ ਅਸੀਂ ਦੇਖਿਆ ਕਿ ਇੱਕ ਘਰ ਦੇ ਵਿੱਚ ਫ੍ਰੀਜ਼ਰ ਰੱਖਿਆ ਹੋਇਆ ਸੀ ਔਰ ਜਿੱਥੇ ਉਹਨਾਂ ਨੇ ਪਨੀਰ ਸਟੋਰ ਕੀਤਾ ਹੋਇਆ ਸੀ ਕੁਝ ਪਨੀਰ ਤੇ ਫਰੈਸ਼ ਆ ਸੀ ਤੇ ਕੁਝ ਜਿਹੜਾ ਪਨੀਰ ਹੈਗਾ ਪੁਰਾਣਾ ਹੈਗਾ ਸੀ ਜਿਹੜਾ ਕਿ ਸਮੈਲ ਵੀ ਮਾਰਦਾ ਸੀ ਉਪਰਨੀਰ ਜੋ ਅਸੀਂ ਜਿਹੜੇ ਆ ਦੋ ਤਰ੍ਹਾਂ ਦੇ ਸੈਂਪਲ ਵੀ ਲਲੇ ਆ ਜਿਹੜੇ ਕਿ ਅਸੀਂ ਲੈਬੈਟਰੀ ਚ ਭੇਜ ਕੇ ਜੋ ਉਹਨਾਂ ਦੀ ਰਿਪੋਰਟ ਆਏਗੀ ਔਰ ਉਸ ਹਿਸਾਬ ਨਾਲ ਮਾਨਯੋਗ ਅਦਾਲਤ ਵਿੱਚ ਕੇਸ ਪਿਆ ਭੇਜਾਂਗੇ ਔਰ ਜਿਹੜਾ ਪਨੀਰ ਸਾਨੂੰ ਅ ਸਮੈਲ ਵੀ ਨਹੀਂ ਠੀਕ ਆ ਰਿਹਾ ਹੈ ਟੇਸਟ ਵੀ ਠੀਕ ਨਹੀਂ ਹੈਗਾ ਸੀ ਉਹਨੂੰ ਅਸੀਂ ਉਹਨੇ ਚੱਕ ਕੇ ਉਥੇ ਨਾਲ ਹੀ ਡਿਸਟਰੋਏ ਕਰ ਦਿੱਤਾ ਗਿਆ ਹੈ ਅਸੀਂ ਜਿਹੜੇ ਸੈਂਪਲ ਅੱਜ ਲਏ ਤੇ ਆ ਉਹਨੂੰ ਅਸੀਂ ਅੱਜ ਹੀ ਭੇਜ ਦਾਂਗੇ ਲੈਬੈਟਰੀ ਚ ਟੈਸਟਿੰਗ ਲਈ ਜਿਹੜੀ ਕਿ ਸਾਡੀ ਖਰੜਾ ਲੈਬ ਹੈਗੀ ਆ ਉਹ ਨੀਅਰ ਅਬਾਊਟ 14 ਡੇਜ਼ ਚ ਉਹ ਰਿਪੋਰਟ ਆ ਜਾਂਦੀ ਹੈ ਜੋ ਰਿਪੋਰਟ ਹੋਏਗੀ ਉਹਦੇ ਸਾਹਮਣੇ ਕਾਨੂੰਨੀ ਕਾਰਵਾਈ ਬੰਦੇ ਹੋਏ ਅਸੀਂ ਮਾਨਯੋਗ ਅਦਾਲਤ ਚ ਕੇਸ ਪੇਸ਼ ਕਰਦੇ ਆ ਜੇ ਮੰਨ ਲਓ ਇਸ ਤਰ੍ਹਾਂ ਆਉਂਦਾ ਹੈ ਕਿ ਜੇ ਜੇ ਤੇ ਕੋਈ ਐਕਸ਼ਨ ਅਸੀਂ ਅਸੀਂ ਨਹੀਂ ਲੈਣਾ ਮਾਨਯੋਗ ਅਦਾਲਤ ਨੇ ਲੈਣਾ ਆਂਦਾ ਆ ਜੇ ਤੇ ਕੇਸ ਜਿਹੜਾ ਇਹ ਅਨਸੇਫ ਆਂਦਾ ਆ ਤੇ ਫਿਰ ਕੋਰਟ ਦੇ ਵਿੱਚ ਚੱਲੇਗਾ ਕੇਸ ਅਗਰ ਜਿਹੜਾ ਹੈਗਾ ਕਿ ਸਬਸਟੈਂਡਰਡ ਆਂਦਾ ਆ ਤੇ ਫਿਰ ਏਡੀਸੀ ਸਾਹਿਬ ਦੀ ਕੋਰਟ ਵਿੱਚ ਚੱਲੇਗਾ